ਜੀ ਬਿਲਕੁਲ ਜੀ, ਜਿਵੇਂ ਕਿ ਤੁਹਾਨੂੰ ਪਤਾ ਹੈ, ਸਾਡੇ ਜਿਹੜੇ ਲਾਗੇ ਪਾਸੇ ਦੇ ਲਗਭਗ 8 ਤੋਂ 10 ਪਿੰਡਾਂ ਦੀ ਜਿਹੜੀ ਦਿੱਕਤ ਸੀਗੀ ਲਗਭਗ ਪਿਛਲੇ 3-4 ਸਾਲ ਤੋਂ, ਤੁਸੀਂ ਪਿੱਛੇ ਦੇਖ ਸਕਦੇ ਹੋ ਸਾਰਾ ਜਿਹੜਾ ਪੁਲ ਹੈ ਆਪਣਾ, ਇਸ ਤੋਂ ਬਹੁਤ ਜ਼ਿਆਦਾ ਪਰੇਸ਼ਾਨੀ ਸੀ। ਇੱਥੇ ਮੋਹਰੇ ਜਿਹੜਾ ਗਾਡਰ ਵੀ ਗੱਡ ਚੁੱਕੇ ਨੇ, ਇੱਥੇ ਵੱਡੀਆਂ ਜਿਹੜੀਆਂ ਵਾਹਨ ਹੈ ਉਹਨਾਂ ਦੇ ਆਉਣ ਜਾਣ ਤੇ ਰੋਕ ਹੈ, ਜਿਸ ਦੇ ਨਾਲ ਕਿ ਜਿਹੜੇ ਸਾਡੇ ਟਰਾਂਸਪੋਰਟ ਨਾਲ ਜੁੜੇ ਸਾਡੇ ਡਰਾਈਵਰ ਭਰਾ ਨੇ ਜਾਂ ਹੋਰ ਵੀ ਜਿਨ੍ਹਾਂ ਦਾ ਇਸ ਮਹਿਕਮੇ ਨਾਲ ਕਿੱਤਾ ਜੁੜਿਆ ਹੋਇਆ ਹੈ, ਉਹ ਸਾਰੇ ਬੰਦੇ ਬਹੁਤ ਪਰੇਸ਼ਾਨ ਨੇ। ਉਹਨਾਂ ਨੂੰ ਘੱਟੋ ਘੱਟ ਵੀ 5 ਕਿਲੋਮੀਟਰ ਦੂਰੀ ਤੋਂ ਗੱਡੀਆਂ ਜਿਹੜੇ ਘੁਮਾ ਕੇ ਲਿਆਉਣੀਆਂ ਪੈਂਦੀਆਂ ਸੀ। ਤੇ ਅੱਜ ਜਿਹੜਾ BBMB ਦੇ ਥਰੂ ਸਾਡੇ ਮੰਤਰੀ, ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ ਨੇ ਇਹ ਜਿਹੜਾ ਪੁਲ ਹੈ ਜਿਹੜਾ ਇਹ ਪਾਸ ਕਰਾਇਆ ਹੈ, ਤੇ ਇਸ ਦੇ ਨਾਲ ਸਾਰੇ ਜਿੰਨੇ ਵੀ ਸਾਡੇ ਲਾਗੇ ਪਾਸੇ ਦੇ ਉੱਪਰਲੇ ਬ੍ਰਹਮਪੁਰ ਦੇ, ਰਾਏਪੁਰ ਦੇ, ਦਬਕੇੜੇ ਦੇ, ਇਹ ਸਾਰੇ ਆਪਣਾ ਬ੍ਰਹਮਪੁਰ ਲੋਅਰ, ਬ੍ਰਹਮਪੁਰ ਉੱਪਰ, ਇਹ ਸਾਰੇ ਜਿਹੜੇ ਲੋਕ ਹੈ ਅੱਜ ਇਹਨਾਂ ਦੇ ਵਿੱਚ ਖੁਸ਼ੀ ਦਾ ਜੋ ਆਪਾਂ ਦੇਖ ਰਹੇ ਹਾਂ, ਸਾਰਿਆਂ ਦੇ ਵਿੱਚ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ ਕਿ ਇਹ ਜਿਹੜੀ ਪੁਲ ਦੀ ਜਿਹੜੀ ਉਸਾਰੀ ਬਹੁਤ ਜਲਦ ਤੋਂ ਜਲਦ ਇਹ ਸ਼ੁਰੂ ਹੋ ਰਹੀ ਹੈ। ਤੇ BBMB ਤੋਂ ਜਿਹੜਾ ਇਹਨਾਂ ਨੇ ਆਪਣਾ ਸਾਡੇ ਮੰਤਰੀ, ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਇਹ ਪੁਲ ਜਿਹੜਾ ਪਾਸ ਕਰਾਇਆ ਹੈ।
ਕਾਰਨ ਕੀ ਸੀ ਇੱਥੇ ਪੋਲ ਲਗਾਏ ਗਏ, ਗੱਡੀਆਂ ਨੂੰ ਰੋਕਿਆ ਗਿਆ, ਕਾਰਨ ਕੀ ਸੀ ਇਹਦਾ?
ਕਾਰਨ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪਿਛਲੀ ਸਰਕਾਰ ਦੇ ਸਮੇਂ ਜਿਹੜੇ ਸੱਤਾ ਦੇ ਵਿੱਚ ਕਾਬਜ਼ ਸੀ, ਉਹਨਾਂ ਨੇ ਜਿਹੜੇ ਉਹਨਾਂ ਦੇ ਚਹੇਤੇ ਸੀ, ਉਹਨਾਂ ਨੇ ਸਿਰਫ ਟਿੱਪਰ ਭਰ ਭਰ ਕੇ ਇਹ ਆਪਣਾ ਸਾਡੇ ਨਹਿਰ ਦੇ ਪੁਲ ਦੇ ਉੱਪਰ ਤੇ ਲੰਘਾਏ ਸੀ, ਤੇ ਜਿਸ ਦੇ ਨਾਲ ਇਹ ਪੁਲ ਜਿਹੜਾ ਹੈ ਕਾਫੀ ਬੈਠ ਚੁੱਕਾ ਸੀ। ਤੇ ਤੁਸੀਂ ਬਾਕੀ ਜਿਹੜੇ ਆਪਣਾ ਉੱਪਰ ਬ੍ਰਹਮਪੁਰ ਦੇ ਵਾਸੀ ਹੈ, ਇਹਨਾਂ ਤੋਂ ਵੀ ਤੁਸੀਂ ਪੁੱਛ ਸਕਦੇ ਆ, ਨਾਲ ਸਾਡੇ ਖੜੇ ਆ, ਇਹਨਾਂ ਤੋਂ ਵੀ ਤੁਸੀਂ ਬਾਕੀ ਸਵਾਲ ਪੁੱਛ ਸਕਦੇ ਆ।
ਇਹ ਸਮੱਸਿਆ ਕਾਫੀ ਚਿਰ ਤੋਂ ਚੱਲਦੀ ਆ ਰਹੀ ਹੈ ਤੇ ਇਹਦਾ ਹੱਲ ਹੋ ਰਿਹਾ। ਹੁਣ ਨਵਾਂ ਪੁਲ ਜਿਹੜਾ ਮਨਜ਼ੂਰੀ ਮਿਲ ਗਈ ਹੈ BBMB ਵੱਲੋਂ, ਕੀ ਕਹਿਣਾ ਚਾਹੋਗੇ ਤੁਸੀਂ?
ਸਰ, ਬਾਤ ਇਹ ਹੈ ਕਿ ਜਿਹੜੇ ਕਿ ਇਸ ਤਰ੍ਹਾਂ ਕੋਈ 40-40, 50-50 ਟਨ ਦੇ ਟਿੱਪਰ ਇਸ ਤਰ੍ਹਾਂ ਲੋਡਿੰਗ ਹੋ ਕੇ ਜਾਂਦੇ ਸੀ ਤੇ ਉਹਦੀ ਵਜ੍ਹਾ ਜਿਹੜਾ ਇਹ ਆਪਣਾ ਪੁਲ ਹੈ ਬੈਠ ਗਿਆ, ਜਿਸ ਵਿੱਚ ਪੁਲ ਬੈਠੇ ਨਾਲ ਪਿੰਡ ਵਾਲਿਆਂ ਫਿਰ ਆਪਣਾ ਰੋਕੇ ਵੀ ਹੈ, ਸ਼ੋਰ ਵੀ ਪਾਇਆ, ਜਿਸ ਕਰਕੇ ਇਸ ਮਹਿਕਮੇ ਨੇ ਫਿਰ ਇੱਥੇ ਪੋਲ ਗੱਡ ਕੇ ਗਾਡਰ ਲਾ ਕੇ ਰਸਤਾ ਬੰਦ ਕਰਤਾ। ਸਾਡੇ ਜਿਹੜੇ ਆਉਣ ਜਾਣ ਦੇ ਪੰਜ ਛੇ ਪਿੰਡਾਂ ਤੋਂ ਇਹਦੇ ਛੋਟੀਆਂ ਗੱਡੀਆਂ ਪਾਸ ਹੁੰਦੀਆਂ ਸੀ, ਉਹ ਬੰਦ ਹੋ ਗਈਆਂ। ਤੇ ਜਿਹੜੀਆਂ ਸਕੂਲ ਬੱਚੇ ਇਹਦੇ ਪੜ੍ਹਦੇ ਸੀ ਸਕੂਲਾਂ 'ਚ, ਉਹਨਾਂ ਵਾਸਤੇ ਵੀ ਗੱਡੀਆਂ ਘੁੰਮ ਕੇ 5-7 ਕਿਲੋਮੀਟਰ ਘੁੰਮ ਕੇ ਆਉਂਦੀਆਂ ਸੀ। ਇਹਦੇ ਵਿੱਚ ਸਾਰੇ ਲੋਕਾਂ ਨੂੰ ਆਪਣੀ ਬਹੁਤ ਡਿਫੀਕਲਟੀ ਹੋਈ, ਜਿਸ ਬੇਸ ਤੇ ਸਾਡੇ MLA Harjot Bains ਜੀ, ਜਿਨ੍ਹਾਂ ਨੇ ਜਾ ਕਰ ਮਹਿਕਮੇ ਕੋਲ ਇਹਨਾਂ ਦੀ ਫਿਰ ਬਦੌਲਤ ਇਹ ਪੁਲ ਪਾਸ ਕਰਵਾਇਆ। ਪਾਸ ਹੋਣ ਤੇ ਬਾਅਦ ਅਸੀਂ ਇਸ ਸਿੱਖਿਆ ਮੰਤਰੀ ਹਰਜੋਤ ਬੈਂਸ ਜੀ ਦਾ ਬਹੁਤ ਬਹੁਤ ਧੰਨਵਾਦ ਹਾਂ ਤੇ ਜੋ ਵੀ ਸਮਾਂ ਆਪਣੇ ਪੀਰੀਅਡ ਵਿੱਚ ਕਰ ਰਹੇ ਹੈ, ਬੜੇ ਸੁਚੱਜੇ ਢੰਗ ਨਾਲ ਕਰ ਰਹੇ ਹੈ ਤੇ ਅਸੀਂ ਇਹਦੀ ਜਿਹੜੀ ਦੇਣ ਹੈ ਉਹ ਅਸੀਂ ਦੇ ਨਹੀਂ ਸਕਦੇ। ਅਸੀਂ ਇਹਦਾ ਤਹਿ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਦੱਸ ਦਿਓ ਕਿਹੜਾ ਪਿੰਡ ਹੈ, ਤੁਸੀਂ ਅੱਜ ਇਕੱਠੇ ਹੋਏ ਹੋ, ਆ ਪੁਲ ਦੀ ਸਮੱਸਿਆ ਜਿਹੜੀ ਹੈ ਕਾਫੀ ਦੇਰ ਤੋਂ ਚੱਲਦੀ ਆ ਰਹੀ ਹੈ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਸਰਕਾਰ ਨੂੰ ਆਪਣੇ ਪਿੰਡ ਵਾਸੀਆਂ ਵੱਲੋਂ ਅਤੇ ਜਿਹੜੇ 8-10 ਪਿੰਡਾਂ ਦੇ ਵਾਸਤੇ ਰਸਤਾ ਬਣਿਆ ਹੋਇਆ ਹੈ, ਪੁਲ ਬਣਿਆ ਹੋਇਆ ਹੈ, ਉਹਨਾਂ ਵੱਲੋਂ ਵਧਾਈ ਦਿੰਦਾ ਹਾਂ। ਤੇ ਸਾਡੇ ਸਿੱਖਿਆ ਮੰਤਰੀ ਮਾਨਯੋਗ ਹਰਜੋਤ ਸਿੰਘ ਬੈਂਸ ਜੀ ਇਹ ਵਧਾਈ ਦੇ ਪਾਤਰ ਹਨ, ਜਿਨ੍ਹਾਂ ਨੇ ਸੈਂਟਰ ਵਿੱਚ ਜਾ ਕੇ ਸਾਡੀਆਂ ਮੰਗਾਂ ਦਾ ਹੱਲ ਕਰਵਾਇਆ। ਅਤੇ ਇਹ ਜਿਹੜਾ ਪੁਲ ਹੈ, ਇਹ ਪਿਛਲੀ ਸਰਕਾਰ ਦੇ ਸਮੇਂ ਵਿੱਚ ਇਹ ਟਿੱਪਰ ਚੱਲਦੇ ਸੀ ਕਮ ਸੇ ਕਮ 70-70, 80-80 ਟਨ ਦੇ ਵਜਨ ਵਾਲੇ, ਤੇ ਉਹਨਾਂ ਨੇ ਇਹ ਇੱਕ 1.5 ਫੁੱਟ ਪੁਲ ਦਾ ਪਾਵਾ ਉਹਨਾਂ ਦੇ ਸਮੇਂ ਬੈਠ ਗਿਆ ਸੀਗਾ। ਤੇ ਉਸ ਟਾਈਮ ਵੀ ਅਸੀਂ ਸੰਘਰਸ਼ ਕੀਤਾ ਸੀਗਾ, ਸੰਘਰਸ਼ ਕਰਕੇ ਖਬਰ ਵੀ ਲਵਾਈ ਸੀ ਤੇ ਸੁੱਤੇ ਹੋਏ ਪ੍ਰਸ਼ਾਸਨਿਕ ਅਧਿਕਾਰੀ ਉਸ ਟਾਈਮ ਜਾਗੇ ਸੀ ਤੇ ਉਹਨਾਂ ਨੇ ਜਾਗਦੇ ਹੋਏ ਸਾਨੂੰ ਆਸ਼ਵਾਸਨ ਦਵਾਇਆ ਸੀ। ਤੇ 2-3 ਦਿਨ ਬਾਅਦ ਇੱਥੇ ਆ ਗੱਭੇ ਸੈਂਟਰ ਵਿੱਚ ਪੋਲ ਹੈ, ਪੋਲ ਗੱਡ ਕੇ ਪੁਲ ਬੰਦ ਕਰ ਦਿੱਤਾ ਸੀ। ਤੇ ਜਦੋਂ ਪੁਲ ਬੰਦ ਹੋ ਗਿਆ ਜੀ, ਤੇ ਸਾਡੇ ਜਿਹੜੇ ਛੋਟੇ ਛੋਟੇ ਬੱਚੇ ਆ ਪੰਜਾਂ ਸੱਤਾਂ ਪਿੰਡਾਂ ਦੇ, ਸਕੂਲ ਦੀਆਂ ਬੱਸਾਂ ਨਹੀਂ ਆ ਸਕਦੀਆਂ, ਉਹ ਬੜੇ ਪਰੇਸ਼ਾਨ ਹੈ। ਇੱਥੇ ਸਾਨੂੰ
ਕਿੰਨਾ ਚਿਰ ਹੋ ਗਿਆ ਜੀ ਪੁਲ ਬੰਦ ਹੋਏ ਨੂੰ?
ਇਹ ਕਰੀਬ 3-4 ਸਾਲ ਹੋ ਗਏ, 3, 3.5 ਸਾਲ ਲਗਭਗ ਹੋ ਚੁੱਕੇ ਆ। ਤੇ ਉਸ ਵਕਤ ਇਹ ਸਾਡੇ ਬੱਚੇ ਬੜੇ ਪਰੇਸ਼ਾਨ ਹੈ, ਟਰਾਂਸਪੋਰਟਰ ਬੰਦੇ ਪਰੇਸ਼ਾਨ ਹੈ। ਜਿਹੜੇ ਅਸੀਂ ਮਕਾਨ, ਸਾਡੇ ਪਿੰਡ ਕੋਈ ਵੀ ਇੱਥੇ ਜਗ੍ਹਾ ਲੈਂਦੇ ਆ, ਮਕਾਨ ਪਾਣਾ ਹੁੰਦਾ ਹੈ, ਉਹ ਬੜੇ ਪਰੇਸ਼ਾਨੀ ਵਿੱਚ ਸੀਗੇ, ਕਿਉਂਕਿ ਭਾਰੀ ਵਾਹਨ ਉਹਨਾਂ ਦੇ ਨਾ ਰੇਤਾ ਆਉਂਦਾ ਸੀ, ਨਾ ਬਜਰੀ ਆਉਂਦੀ ਸੀ ਤੇ ਨਾ ਇੱਟਾਂ ਆ ਸਕਦੀਆਂ ਸੀ। 5-7 ਕਿਲੋਮੀਟਰ ਦੀ ਦੂਰੀ ਤੋਂ ਘੁੰਮ ਕੇ ਆਉਂਦੇ ਹੁੰਦੇ ਸੀਗੇ। ਤੇ ਜੇ ਕਿਤੇ ਮੂਹਰੇ ਹੋਰ ਕੋਈ ਵੱਡੀ ਗੱਡੀ ਆ ਜਾਂਦੀ ਹੈ ਤੇ ਉੱਥੇ ਬੜੀ ਗੱਡੀਆਂ ਫਸ ਜਾਂਦੀਆਂ ਸੀ। ਸੋ ਅਸੀਂ ਮਾਨਯੋਗ ਮੰਤਰੀ ਜੀ ਦਾ ਧੰਨਵਾਦ ਕਰਦੇ ਹਾਂ, ਪੰਜਾਬ ਸਰਕਾਰ ਦਾ ਵੀ, ਕਿ ਜਿਨ੍ਹਾਂ ਨੇ ਸਾਡੀਆਂ ਸਮੱਸਿਆ ਨੂੰ ਹੱਲ ਕਰਦੇ ਹੋਏ ਇਹ ਪੁਲ ਦਾ ਜਿਹੜਾ ਹੈ ਕੰਮ ਹੁਣ ਉਸਾਰੀ ਸ਼ੁਰੂ ਕਰਵਾ ਰਹੇ ਹੈ। ਸੋ ਬਹੁਤ ਬਹੁਤ ਸਰਕਾਰ ਦਾ ਧੰਨਵਾਦ ਹੈ ਜੀ। ਅਸੀਂ ਇਹਨਾਂ ਦਾ ਕਿੰਨਾ ਕੁ ਧੰਨਵਾਦ ਕਰੀਏ, ਇਹੋ ਜਿਹੀ ਸਰਕਾਰ ਸਾਨੂੰ ਅੱਗੇ ਵਾਸਤੇ ਵੀ ਚਾਹੀਦੀ ਹੈ, ਕਿਉਂਕਿ ਇਹਨਾਂ ਦੇ ਜਿਹੜੇ 3-4 ਸਾਲ ਦੇ ਕੰਮਕਾਰ ਹੈ, ਉਹ ਬਹੁਤ ਹੀ ਵਧੀਆ ਢੰਗ ਦੇ ਹੈ ਤੇ ਅਸੀਂ ਇਹਨਾਂ ਦੀ ਕਿੰਨੀ ਕੁ ਵੀ ਪ੍ਰਸ਼ੰਸਾ ਕਰੀਏ, ਉਨੀ ਵੀ ਘੱਟ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।